ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੇ ਖਾਲਸਾ ਪੰਥ ਨੂੰ ਜੀ ਆਇਆਂ। ਸਤਿਗੁਰੂ ਕਿਰਪਾ ਕਰੇ।
ਪਿਛਲੇ ਕਈ ਸਾਲਾਂ ਤੋਂ Punjab ਦੇ ਅੰਦਰ ਔਰ Punjab ਤੋਂ ਬਾਹਰ ਜੋ ਸਤਿਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਔਰ ਇਹ ਜਿਹੜਾ ਦੌਰ ਹੈ, ਇਹ ਬਾਦਸਤੂਰ ਜਾਰੀ ਹੈ।
ਇਤਿਹਾਸ ਗਵਾਹ ਹੈ, ਜਦੋਂ ਜਦੋਂ ਕਿਸੇ ਨੇ ਵੀ ਪੰਥ ਦੇ ਨਾਲ ਮੱਥਾ ਲਾਉਣ ਦਾ ਤਹੱਈਆ ਕੀਤਾ, ਯਾਦ ਰੱਖੋ ਗੁਰੂ ਕੇ ਖਾਲਸੇ ਨੇ ਉਹਦੇ ਚੈਲੰਜ ਨੂੰ ਕਬੂਲਦਿਆਂ ਹੋਇਆਂ, ਸਵੀਕਾਰ ਕਰਦਿਆਂ ਹੋਇਆਂ, ਯਾਦ ਰੱਖੋ ਇੱਕੀਆਂ ਦੀ ਇਕੱਤੀ ਪਾ ਕੇ ਦਿੱਤੀ ਹੈ।
ਔਰ ਪੂਰੇ ਪੰਥ ਨੂੰ ਬਹੁਤ ਵੱਡਾ ਉਸ ਵਕਤ ਧੱਕਾ ਲੱਗਾ ਕਿ ਜੋ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਦੁਸ਼ਟ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਔਰ ਸੰਗਤਾਂ ਨੇ ਉਸ ਦੁਸ਼ਟ ਨੂੰ ਸੋਧਾ ਲਾ ਕੇ ਤੇ ਨਰਕਾਂ ਦੇ ਰਾਹ ਵਿੱਚ ਤੋਰਿਆ।
ਪੰਥ ਉੱਤੇ ਮਾਰੂ ਹਮਲੇ ਦੁਸ਼ਮਣ ਵੱਲੋਂ ਸਮੇਂ-ਸਮੇਂ ਉੱਤੇ ਕੀਤੇ ਜਾਂਦੇ, ਸਾਡੀ ਅਣਖ, ਸਾਡੀ ਗੈਰਤ ਨੂੰ ਵੰਗਾਰਦਿਆਂ ਹੋਇਆਂ, ਯਾਦ ਰੱਖੋ ਰੋਜ਼ਾਨਾ ਕੋਈ ਨਾ ਕੋਈ ਛੇੜਖਾਨੀ, ਕੋਈ ਨਾ ਕੋਈ ਬਿਆਨ ਜਿਹੜਾ ਉਹ ਦਿੱਤਾ ਜਾਂਦਾ ਹੈ। ਬੇਅਦਬੀ ਦੀਆਂ ਘਟਨਾਵਾਂ Punjab ਅੰਦਰ ਵਾਪਰਦੀਆਂ, ਸਰਕਾਰਾਂ ਵੱਲੋਂ ਇਨਸਾਫ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਜ ਸੱਤਾ ਵਿੱਚ ਆਉਣਾ ਕੀਤਾ ਜਾਂਦਾ ਹੈ, ਲੇਕਿਨ ਯਾਦ ਰੱਖੋ ਇਨਸਾਫ ਕਿਸੇ ਵੱਲੋਂ ਵੀ ਨਹੀਂ ਦਿੱਤਾ ਜਾਂਦਾ, ਨਾ ਕੋਈ ਸਖਤ ਕਾਨੂੰਨ ਘੜੇ ਜਾਂਦੇ ਨੇ।
ਪਰ ਅਫਸੋਸ ਕਿ ਉਸ ਦੁਸ਼ਟ ਦੀ ਹੁਣ ਤੱਕ ਕੋਈ ਵੀ ਸਰਕਾਰਾਂ ਪਛਾਣ ਨਹੀਂ ਕਰ ਸਕੀਆਂ। ਉਸ ਦਾ ਕੋਈ ਵੀ ਪਛਾਣ ਪੱਤਰ, ਕੋਈ ਵੀ ਆਧਾਰ ਕਾਰਡ, ਉਸ ਦਾ ਕੋਈ ਵੀ ਲਿੰਕ, ਉਸ ਦਾ ਕੋਈ ਵੀ ਪਰਿਵਾਰ, ਉਸ ਦੀ ਕੋਈ ਵੀ ਜਾਣਕਾਰੀ ਹੁਣ ਤੱਕ ਸੰਗਤ ਦੇ ਸਾਹਮਣੇ ਸਰਕਾਰਾਂ, ਪ੍ਰਸ਼ਾਸਨ, ਖੁਫੀਆ ਤੰਤਰ ਜਿਹੜਾ ਉਹ ਨਹੀਂ ਰੱਖ ਸਕਿਆ।
ਜੇ ਕੋਈ ਪੰਥ ਦਰਦੀ ਆਪ ਉਹਨਾਂ ਦੁਸ਼ਟਾਂ ਨੂੰ ਸੋਧਾ ਲਾਉਣ ਵਾਸਤੇ ਮੈਦਾਨ ਵਿੱਚ ਨਿੱਤਰਦਾ, ਤੇ ਫਿਰ ਇਸੇ ਹੀ ਸਰਕਾਰਾਂ ਦੀਆਂ ਏਜੰਸੀਆਂ ਤੇ ਛੱਡੇ ਹੋਏ ਕਰਿੰਦਿਆਂ ਵੱਲੋਂ ਸਾਨੂੰ ਅੱਤਵਾਦੀ ਦਾ ਟੈਗ ਲਾ ਕੇ ਪੂਰੇ ਸੰਸਾਰ ਅੰਦਰ ਭੰਡਣ ਦਾ ਯਤਨ ਕੀਤਾ ਜਾਂਦਾ ਹੈ।
ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸੈਂਕੜੇ ਬੇਅਦਬੀਆਂ ਦੇ ਜੋ ਜੋ ਭਾਣਾ ਹੈ ਉਹ ਵਾਪਰ ਚੁੱਕਾ ਹੈ, ਪਰ ਇਹਨਾਂ ਸੈਂਕੜੇ ਬੇਅਦਬੀਆਂ ਦੇ ਵਿੱਚੋਂ ਹੁਣ ਤੱਕ ਕੋਈ ਵੀ ਜਿਹੜਾ ਇਹਦਾ ਮਾਸਟਰ ਮਾਈਂਡ ਹੈ, ਜਿਹੜਾ ਇਹ ਸਾਰਾ ਕੁਝ ਕਰਵਾ ਰਿਹਾ ਹੈ, ਉਹ ਸੰਗਤ ਦੇ ਸਾਹਮਣੇ ਸਰਕਾਰਾਂ ਵੱਲੋਂ, ਖੁਫੀਆ ਤੰਤਰ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਨਹੀਂ ਲਿਆਂਦਾ ਗਿਆ।
ਲੇਕਿਨ ਜਦੋਂ ਪੰਥ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਆ ਕੇ ਜੁੜੇਗਾ, ਪੰਥ ਦੀ ਚੜ੍ਹਦੀ ਕਲਾ ਦੀ ਗੱਲ ਹੋਵੇਗੀ, ਤੇ ਯਾਦ ਰੱਖੋ ਪੰਥ ਜਿਹੜਾ ਹੈ ਉਹ ਫਤਿਹ ਦੇ ਵੱਲੇ ਵਧੇਗਾ।
ਔਰ ਅੱਜ ਪੰਥ ਦੀ ਸਤਿਕਾਰਤ ਜਥੇਬੰਦੀ ਦਲ ਖਾਲਸਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਉਸ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਦੀ ਘਟਨਾ ਨੂੰ ਯਾਦ ਕਰਦਿਆਂ ਹੋਇਆਂ, ਜਿਸ ਦਿਨ ਸਮੁੱਚੇ ਸਿੱਖ ਪੰਥ ਦੇ ਹਿਰਦੇ ਵਲੂੰਧਰੇ ਗਏ ਕਿ ਉਸ ਦੁਸ਼ਟ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਰਦਾਸ ਬੇਨਤੀ ਕੀਤੀ ਔਰ ਗੁਰੂ ਚਰਨਾਂ ਵਿੱਚ ਇਹ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਮਿਹਰ ਕਰੋ ਕਿ ਜਿੰਨੀਆਂ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਬੇਅਦਬੀਆਂ ਦੇ ਦੋਸ਼ੀ ਜਿਹੜੇ ਨੇ ਉਹ ਆਪ ਹੀ ਆਪ ਜੀ ਕਿਰਪਾ ਕਰੋ, ਕਿਉਂਕਿ ਸਰਕਾਰਾਂ ਤੋਂ ਸਾਡੀ ਆਸ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਪਾਤਸ਼ਾਹ ਦੇ ਪਾਵਨ ਚਰਨਾਂ ਅੰਦਰ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਹੈ। ਆਓ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਜੀਆਂ ਨੇ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਗੁਰਭੇਜ ਸਿੰਘ ਜੀ ਚਵਿੰਡਾ, ਸਿੱਖ ਪੰਥ ਦੇ ਮਹਾਨ ਢਾਡੀ, ਉਹਨਾਂ ਦੇ ਜਥੇ ਪਾਸੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕਾਲ ਅੰਦਰ ਲੜਿਆ ਜਾਣ ਵਾਲਾ ਉਹ ਭੰਗਾਣੀ ਦਾ ਯੁੱਧ ਆਪ ਗੁਰੂ ਕੀ ਸੰਗਤ ਨੇ ਸਰਵਣ ਕਰਨਾ ਕੀਤਾ ਹੈ। ਜਥੇ ਵੱਲੋਂ ਸਨਮਾਨ ਹਾਜ਼ਰ ਕੀਤਾ ਗਿਆ। ਸਤਿਗੁਰੂ ਦੇ ਚਰਨਾਂ ਅੰਦਰ ਢਾਡੀ ਜਥੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪੌਣੇ ਨੌ ਸਾਲ ਦੀ ਆਰਬਲਾ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਧਰਮ ਨੂੰ ਬਚਾਉਣਾ ਕਰੋ, ਸਾਡੇ ਧਰਮ ਦੀ ਰਾਖੀ ਕਰਨਾ ਕਰੋ।
ਸਰਕਾਰਾਂ ਨੇ ਸਾਨੂੰ ਨਾ ਇਨਸਾਫ ਦੇਣਾ ਔਰ ਨਾ ਹੀ ਸਾਨੂੰ ਸਰਕਾਰਾਂ ਨੇ ਉਹ ਜਿਹੜੇ ਬੇਅਦਬੀਆਂ ਦੇ ਮੇਨ ਦੋਸ਼ੀ ਨੇ, ਮਾਸਟਰਮਾਈਂਡ ਨੇ, ਉਹ ਸਾਡੇ ਸਾਹਮਣੇ ਕਰਨੇ ਨੇ। ਇਹ ਅਰਦਾਸ ਕੀਤੀ ਗਈ ਹੈ ਕਿ ਬੇਅਦਬੀਆਂ ਕਰਨ ਵਾਲੇ ਜਿਹੜੇ ਦੋਸ਼ੀ ਨੇ, ਜਿਹੜੇ ਕਰਵਾਉਣ ਵਾਲੇ ਦੋਸ਼ੀ ਨੇ, ਉਹ ਸੰਗਤ ਦੇ ਸਾਹਮਣੇ ਸਤਿਗੁਰੂ ਮਿਹਰ ਕਰਕੇ ਉਹਨਾਂ ਦੇ ਚਿਹਰੇ ਲਿਆਉਣ ਔਰ ਸੰਗਤ ਆਪਣੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਦੇ ਸਕੇ।
ਯਾਦ ਰੱਖੋ ਹਿੰਦੁਸਤਾਨ ਦਾ ਹਲਕਿਆ ਹੋਇਆ ਬਾਦਸ਼ਾਹ ਔਰੰਗਜ਼ੇਬ ਸਾਡੇ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਹੈ। ਮੰਦਰ ਢਾਏ ਜਾ ਰਹੇ ਨੇ, ਜੰਜੂ ਲਾਏ ਜਾ ਰਹੇ ਨੇ, ਯਾਦ ਰੱਖੋ ਸਾਡੇ ਇਹ
ਸਿੰਘ ਸਾਹਿਬ, ਕੀ ਲੱਗਦਾ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖ ਕੌਮ ਦੀਆਂ ਭੜਕ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕੀਤੀ
ਬਿਲਕੁਲ
ਤਿਲਕ
ਜਾ ਰਹੀ ਹੈ?
ਬਿਲਕੁਲ ਸਾਜ਼ਿਸ਼ ਕੀਤੀ ਜਾ ਰਹੀ ਹੈ ਜੀ, ਕਿਉਂਕਿ ਇਹ ਇਹ ਸਾਰਾ ਕੁਝ ਸਹਿ ਸੁਭਾਅ ਨਹੀਂ ਹੋ ਰਿਹਾ, ਇਹਦੇ ਪਿੱਛੇ ਇੱਕ ਪੂਰਾ ਪਲੈਨਡ ਪ੍ਰੋਗਰਾਮ ਹੁੰਦਾ, ਕਿਉਂਕਿ ਹੁਣ ਤੱਕ ਦਾ ਕੋਈ ਵੀ ਬੇਅਦਬੀ ਦਾ ਦੋਸ਼ੀ ਜਿਹੜਾ ਕੋਈ ਫੜਿਆ ਗਿਆ, ਉਹਦਾ ਪਿੱਛੇ ਉਹਦੇ ਪਿੱਛੇ ਕੌਣ ਹੈ, ਹੁਣ ਤੱਕ ਸਾਨੂੰ ਪੁਲਿਸ ਨੇ, ਪ੍ਰਸ਼ਾਸਨ ਨੇ, ਸਰਕਾਰਾਂ ਨੇ, ਖੁਫੀਆ ਏਜੰਸੀਆਂ ਨੇ ਹੁਣ ਤੱਕ ਕੋਈ ਵੀ ਜਿਹੜਾ ਦਾ ਮਾਸਟਰਮਾਈਂਡ ਹੈ ਉਹ ਸੰਗਤ ਸਾਹਮਣੇ ਨਹੀਂ ਲਿਆਂਦਾ।
ਜਿਹੜੇ ਹਨ ਇਹ ਖਤਮ ਕੀਤੇ ਜਾ ਰਹੇ ਨੇ। ਮੈਂ ਇੱਕ ਬੇਨਤੀ ਕਰਾਂ, ਧਰਮ ਉਹ ਗਤੀਸ਼ੀਲ ਹੁੰਦਾ ਹੈ ਜਿਨ੍ਹਾਂ ਦਾ ਰਾਜ ਹੋਵੇ। ਜਿਨ੍ਹਾਂ ਦਾ ਰਾਜ ਹੋਵੇਗਾ, ਯਾਦ ਰੱਖੋ ਧਰਮ ਵੀ ਉਹਨਾਂ ਲੋਕਾਂ ਦਾ ਵਧੇਗਾ ਤੇ ਫੁੱਲੇਗਾ। ਮੁਗਲਾਂ ਦਾ ਰਾਜ ਆਇਆ, ਉਹਨਾਂ ਦੇ ਰਾਜ ਅੰਦਰ ਇਸਲਾਮ ਵਧਿਆ। ਅਗਲਿਆਂ ਨੇ ਭਾਵੇਂ ਤਲਵਾਰ ਦੇ ਜ਼ੋਰ ਨਾਲ ਵਧਾਇਆ, ਭਾਵੇਂ ਲਾਲਚ ਦੇ ਕੇ, ਯਾਦ ਰੱਖੋ ਸਖਤੀਆਂ ਕਰਕੇ, ਕਤਲੇਆਮ ਕਰਕੇ ਉਹਨਾਂ ਨੇ ਮੁਸਲਮਾਨ ਬਣਾਉਣਾ ਕੀਤਾ, ਲੇਕਿਨ ਇਸਲਾਮ ਧਰਮ ਵਧਿਆ
ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਇਹ ਸਾਰਾ ਕੁਝ ਜਿਹੜਾ ਇਹ ਪਲੈਨਡ ਕੀਤਾ ਜਾ ਰਿਹਾ ਹੈ ਔਰ ਸਿੱਖਾਂ ਦੇ ਮਨਾਂ ਨੂੰ ਬਹੁਤ ਭਾਰੀ ਠੇਸ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ।
ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਦੇ, ਜਿੱਥੇ ਵਰਦੀ 'ਚ ਜਿਹੜਾ ਪੁਲਿਸ ਗਈ ਹੈ ਬੂਟ ਪਾ ਕੇ।
ਵਧਿਆ। ਜਿਹਦਾ ਰਾਜ ਹੋਵੇ ਧਰਮ ਉਹਨਾਂ ਦਾ ਵਧਦਾ ਤੇ ਫੁੱਲਦਾ ਹੈ।
ਹਾਂ, ਉਹਦੀ ਉਹਦੀ ਅਸੀਂ ਕਮੇਟੀ ਬਣਾਈ ਹੋਈ ਆ, ਉਹ ਕਮੇਟੀ ਰਿਪੋਰਟ ਲੈ ਰਹੀ ਹੈ, ਬਿਆਨ ਲੈ ਰਹੀ ਹੈ।
ਰਾਜ ਅੰਗਰੇਜ਼ ਦਾ ਆਇਆ, ਅੰਗਰੇਜ਼ਾਂ ਦੇ ਰਾਜ ਅੰਦਰ ਈਸਾਈ ਧਰਮ ਵਧਿਆ।
ਉਹਦੇ ਆਉਣ ਤੋਂ ਬਾਅਦ, ਰਿਪੋਰਟ ਆਉਣ ਤੋਂ ਬਾਅਦ ਜਿਹੜਾ ਫਿਰ
ਛਲ,
ਸਿੰਘ ਸਾਹਿਬ, ਸਵਾਲ ਇੱਕੋ
ਦੱਸਾਂਗੇ ਵੀ ਉਹ ਕੀ।
ਫਰੇਬ, ਕਪਟ, ਲਾਲਚ ਦੇ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ ਈਸਾਈ
ਅਖੀਰਲਾ ਕਿ ਜੇ ਸਰਕਾਰਾਂ ਲੱਗਦਾ ਚਾਹਣ, ਜਿੰਨਾ ਖੁਫੀਆ ਤੰਤਰ ਸਰਕਾਰਾਂ ਕੋਲ ਏਜੰਸੀਆਂ ਹੈ,
ਜੇ ਸਰਕਾਰਾਂ ਚਾਹਣ ਤੇ ਦੋਸ਼ੀ ਬੇਨਕਾਬ ਨਹੀਂ ਹੋ
ਬਣਾਉਣਾ ਕੀਤਾ, ਚੱਲ ਤੇ ਫਰੇਬ ਇੱਥੋਂ ਤੱਕ
ਬਿਲਕੁਲ ਲੱਭ ਸਕਦੀਆਂ ਨੇ,
ਸਕਦੇ?
ਕੀਤਾ, ਉਹਨਾਂ ਨੇ ਧੂਫ ਦਾ ਜਾਲ ਵਿਛਾ ਕੇ Punjab ਦੇ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਈਸਾਈ ਬਣਾ ਦਿੱਤਾ, ਈਸਾਈ ਬਣਾ ਦਿੱਤਾ।
ਬਿਲਕੁਲ ਲੱਭ ਸਕਦੀਆਂ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਆ ਤੁਸੀਂ ਦੇਖੋ ਕਿ ਦੋ ਦਿਨ ਪਹਿਲਾਂ ਸੰਸਦ ਤੇ ਹਮਲਾ ਦੁਬਾਰਾ ਜਿਹੜਾ ਸੀ ਉਹ ਹੋਇਆ ਤੇ ਉਹਨਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦਾ ਸਾਰਾ ਕੁਝ ਜਿਹੜਾ ਸੀਗਾ ਉਹ ਸਰਕਾਰਾਂ ਨੇ ਲੱਭ ਲਿਆ ਔਰ ਬੰਦੇ ਵੀ ਤਕਰੀਬਨ ਫੜ ਲਏ ਨੇ।
ਮੈਂ ਗੱਲ ਇਹ ਕਰਦਾ ਹਾਂ ਕਿ ਜਿਨ੍ਹਾਂ ਦਾ ਰਾਜ ਹੋਵੇ, ਧਰਮ ਵੀ ਉਹਨਾਂ ਲੋਕਾਂ ਦਾ ਵੱਧਦਾ ਤੇ ਫੁੱਲਦਾ।
ਕਿ ਬੇਅਦਬੀਆਂ ਦੇ ਦੋਸ਼ੀ ਨਹੀਂ ਫੜੇ ਜਾ ਸਕਦੇ?
ਅੱਜ ਹਿੰਦੁਸਤਾਨ ਦੀ ਧਰਤੀ ਉੱਤੇ ਹਿੰਦੂ ਦਾ ਰਾਜ ਆਇਆ, ਯਾਦ ਰੱਖੋ, ਅੱਜ ਹਿੰਦੂ ਰਾਸ਼ਟਰ ਦੀ ਗੱਲ ਹੋਈ, ਕਿਉਂਕਿ ਬਹੁਤ ਗਿਣਤੀ ਉਹਨਾਂ ਦੀ ਹੈ, ਉਹਨਾਂ ਦੇ ਰਾਜ ਦੀ ਗੱਲ ਹੁੰਦੀ ਹੈ ਤੇ ਉਹ ਹਿੰਦੂ ਰਾਸ਼ਟਰ ਦੀ ਐਲਾਨ ਇਹਦੀਆਂ ਗੱਲਾਂ ਸ਼ਰੇਆਮ ਕਰਦੇ ਨੇ,
ਕਿ ਬੇਅਦਬੀਆਂ ਕਰਵਾਉਣ ਵਾਲੇ ਦੋਸ਼ੀ ਸੰਗਤ ਸਾਹਮਣੇ ਨਹੀਂ ਆ ਸਕਦੇ? ਸਭ ਕੁਝ ਕੀਤਾ ਜਾ ਸਕਦਾ, ਪਰ ਸਰਕਾਰਾਂ ਦੀ ਨਲਾਇਕੀ ਕਹਿ ਲਓ, ਨਾਕਾਮੀ ਕਹਿ ਲਓ, ਜਾਂ ਉਹ ਕਰਨਾ ਨਹੀਂ ਚਾਹੁੰਦੀਆਂ, ਜਾਂ ਸਿੱਖਾਂ ਨੂੰ ਇਨਸਾਫ ਜਿਹੜਾ ਇਸ ਦੇਸ਼ ਦੇਸ਼ ਵਿੱਚੋਂ ਜਿਹੜਾ ਮਿਲਣ ਦੀ ਕੋਈ ਉਮੀਦ ਨਹੀਂ ਹੈ, ਤੇ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ।
ਮਤਲਬ ਇਹ ਮੰਨ ਸਕਦੇ ਹਾਂ ਕਿ ਸਿੱਖ ਵਿਰੋਧੀ ਮਾਨਸਿਕਤਾ ਬਰਕਰਾਰ ਹੈ ਪਿਛਲੇ ਲੰਬੇ ਸਮੇਂ ਤੋਂ?
ਲੇਕਿਨ ਉਹਨਾਂ ਉੱਤੇ ਕੋਈ ਧਾਰਾ ਨਹੀਂ, ਉਹਨਾਂ ਉੱਤੇ ਕੋਈ ਕਾਨੂੰਨ ਨਹੀਂ।
ਹਾਂਜੀ,
ਸਿੱਖ ਵਿਰੋਧੀ ਮਾਨਸਿਕਤਾ ਜਿਹੜੀ ਲਗਾਤਾਰ ਬਰਕਰਾਰ ਹੈ।
ਲੇਕਿਨ ਘੱਟ ਗਿਣਤੀ ਕੌਮਾਂ ਜਦੋਂ ਆਪਣੇ ਧਰਮ ਦੀ ਗੱਲ, ਆਪਣੇ ਰਾਜ ਦੀ ਗੱਲ ਕਰਦੀਆਂ ਨੇ, ਯਾਦ ਰੱਖੋ, ਅਸੀਂ ਖਾਲਸਾ ਰਾਜ ਦੀ ਗੱਲ ਕਰੀਏ ਤੇ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਅੰਦਰ ਡੱਕ ਦਿੱਤਾ ਜਾਂਦਾ ਹੈ।
ਬਿਲਕੁਲ, ਸਿੱਖਾਂ ਦੀ ਵਿਰੁੱਧ ਜਿਹੜੀ ਮਾਨਸਿਕਤਾ ਹੈ ਉਹ ਲਗਾਤਾਰ ਬਰਕਰਾਰ ਹੈ ਔਰ ਇਸੇ ਵਾਸਤੇ ਅੱਜ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਮਿਹਰ ਕਰਨ ਕਿ ਜਿਹੜੇ ਬੇਅਦਬੀਆਂ ਕਰਵਾ ਰਹੇ ਨੇ, ਜਿਹੜੇ ਕਰ ਰਹੇ ਨੇ, ਉਹ ਸੰਗਤ ਦੇ ਸਾਹਮਣੇ ਆਉਣ।
ਕਿਉਂ? ਕਿਉਂਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਦਮਦਮੀ ਟਕਸਾਲ, ਮੁੱਖ ਸੇਵਾਦਾਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੀ ਅਰਦਾਸ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ, ਕੀ ਮਕਸਦ ਹੈ?
ਬੇਅਦਬੀਆਂ ਦਾ ਜਿਹੜਾ ਦੌਰ ਆ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਸ਼ੁਰੂ ਹੋਇਆ ਆ ਤੇ ਬੇਅਦਬੀਆਂ ਇੰਨੀਆਂ ਵੱਧ ਗਈਆਂ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜੀ ਬੇਅਦਬੀ ਆ ਉਹ ਇੱਕ ਦੁਸ਼ਟ ਦੇ ਵੱਲੋਂ ਕੀਤੀ ਗਈ। ਅਸੀਂ ਸਮਝਦੇ ਹਾਂ ਕਿ ਇਹ ਭਾਰਤੀ ਡੀਪ ਸਟੇਟ ਦਾ ਕੰਮ ਸੀ। ਜਦੋਂ ਸਿੱਖਾਂ ਅਤੇ ਪੰਜਾਬੀਆਂ ਨੇ ਲੰਬਾ ਸੰਘਰਸ਼ ਕਰਕੇ ਕਿਸਾਨ ਸੰਘਰਸ਼ ਜਿੱਤਿਆ ਸੀ, ਤਾਂ ਉਸ ਤੋਂ ਇੱਕ ਮਹੀਨੇ ਬਾਅਦ ਭਾਰਤੀ ਡੀਪ ਸਟੇਟ ਦੇ ਵੱਲੋਂ ਸਿੱਖ ਕੌਮ ਨੂੰ ਚਿੜਾਉਣ ਵਾਸਤੇ, ਸਿੱਖ ਕੌਮ ਨੂੰ ਪੀੜ ਦੇਣ ਵਾਸਤੇ, ਸੰਤਾਪ ਦੇਣ ਵਾਸਤੇ ਸਿੱਖ ਕੌਮ ਤੇ ਵੱਡਾ ਹਮਲਾ ਕੀਤਾ ਗਿਆ ਤੇ ਇਹ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੁਸ਼ਟ ਨੂੰ ਨੇ ਉੱਥੇ ਹੀ ਜਿਹੜਾ ਆ ਉਹ ਝਟਕਾ ਦਿੱਤਾ। ਤੇ ਸਿੱਖਾਂ ਵੱਲੋਂ ਇਹ ਸੁਨੇਹਾ ਆ ਕਿ ਜਿਹੜਾ ਵੀ ਸਾਡੇ ਗੁਰਧਾਮਾਂ ਦੇ ਉੱਤੇ ਚੜ੍ਹ ਕੇ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਉਹ ਮੱਸਾ ਰੰਗੜ ਹੋਵੇ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਜਨਰਲ ਵੈਦਿਆ ਹੋਵੇ, ਜਾਂ ਜਿਹਨੇ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜੀ ਬੇਅਦਬੀ ਆ ਉਹ ਕੀਤੀ। ਸੋ ਅੱਜ ਇੱਥੇ ਦਲ ਖਾਲਸਾ ਤੇ ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਆਦਿ ਇਕੱਤਰ ਹੋਈਆਂ ਆ ਤੇ ਅਸੀਂ ਸਿੱਖ ਕੌਮ ਅਤੇ ਸਮੁੱਚੇ ਭਾਈਚਾਰੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਦੁਸ਼ਟ ਨੇ ਇੱਥੇ ਬੇਅਦਬੀ ਕਰਨੀ ਚਾਹੀ, ਅੱਜ ਤੱਕ ਸਰਕਾਰ ਨੇ ਉਸ ਸਾਜ਼ਿਸ਼ਕਰਤਾ ਨੂੰ ਬੇਨਕਾਬ ਨਹੀਂ ਕੀਤਾ ਕਿ ਉਹ ਜਿਹੜਾ ਦੁਸ਼ਟ ਸੀ ਜਿਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਉਹਨੂੰ ਕਿਹਨੇ ਭੇਜਿਆ ਸੀ, ਉਹਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹ ਕੀ ਹੈਗੀ ਆ। ਇਹ ਪੁਲਿਸ ਦੀ ਬਹੁਤ ਵੱਡੀ ਜਿਹੜੀ ਅਸਫਲਤਾ ਆ ਜਿਹਦਾ ਕਰਕੇ ਬੇਅਦਬੀਆਂ ਨੂੰ ਵਧਾਵਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਆ।
ਲੱਗਦਾ ਕਿ ਮੌਕੇ ਤੇ ਸੋਧਾ ਵੀ ਲਗਾ ਦਿੱਤਾ ਗਿਆ ਸੀ, ਪਰ ਪਰਿਵਾਰ ਦੀ ਕੋਈ ਪਛਾਣ ਨਹੀਂ ਹੋ ਸਕੀ।
ਦੇਖੋ, ਮੌਕੇ ਉੱਤੇ ਜਿਹੜਾ ਸੋਧਾ ਆ ਉਹ ਖਾਲਸਾਈ ਰਵਾਇਤਾਂ ਅਨੁਸਾਰ ਲਗਾਇਆ ਗਿਆ। ਉਹਦਾ ਕਾਰਨ ਇੱਕ ਤੇ ਖਾਲਸਾਈ ਰਵਾਇਤਾਂ ਆ, ਸਾਡਾ ਇਤਿਹਾਸ ਆ। ਦੂਜੀ ਇਹ ਗੱਲ ਆ, ਸੰਗਤਾਂ ਨੇ ਜਿੱਥੇ ਜਿੱਥੇ ਵੀ ਬੇਅਦਬੀਆਂ ਹੋਈਆਂ, ਬਹੁਤ ਸਾਰੇ ਜਿਹੜੇ ਪਾਪੀ ਸਨ, ਦੁਸ਼ਟ ਸਨ, ਉਹ ਪੁਲਿਸ ਨੂੰ ਫੜਾਏ ਸਨ, ਪਰ ਪੁਲਿਸ ਨੇ ਇਹ ਕਹਿ ਕੇ ਛੱਡ ਦਿੱਤਾ ਕਿ ਇਹ ਮਾਨਸਿਕ ਰੋਗੀ ਸੀ, ਤਾਂ ਜਾਂ ਕਿਸੇ ਉੱਤੇ ਮਾਮੂਲੀ ਜਿਹਾ ਕੇਸ ਪਾਇਆ ਤਾਂ ਦੋ ਮਹੀਨਿਆਂ ਬਾਅਦ ਉਹ ਉਹਦੀ ਜ਼ਮਾਨਤ ਹੋ ਜਾਂਦੀ ਸੀ ਤੇ ਬਾਅਦ ਵਿੱਚ ਉਹਨੂੰ ਗਨਮੈਨ ਵੀ ਜਿਹੜਾ ਆ ਉਹ ਦੇ ਦਿੱਤੇ ਜਾਂਦੇ ਸੀ। ਸੋ ਇਹ ਖਾਲਸਾਈ ਰਵਾਇਤਾਂ ਅਨੁਸਾਰ ਉਸ ਦੁਸ਼ਟ ਨੂੰ ਜਿਹੜਾ ਆ ਉਹ ਸੰਗਤਾਂ ਦੇ ਵੱਲੋਂ ਜਿਹੜਾ ਆ ਉਹ ਸੋਧਿਆ ਗਿਆ। ਤੁਸੀਂ ਦੇਖੋ ਕਿ ਜਿਹੜੇ ਦੁਸ਼ਟ ਪੁਲਿਸ ਦੇ ਹੱਥ ਫੜਾਏ ਗਏ। ਸੋ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਉਹ ਬੇਅਦਬੀ ਕਰਨ ਪਿੱਛੇ ਜਿਹੜੀ ਕੀ ਸਾਜ਼ਿਸ਼ ਸੀ। ਸ੍ਰੀ ਅ, ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਬੇਅਦਬੀ ਹੋਈ, ਉਹ ਪੁਲਿਸ ਨੂੰ ਬੰਦਾ ਫੜਾਇਆ ਗਿਆ, ਪਰ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਇਹਦੇ ਪਿੱਛੇ ਕੀ ਜਿਹੜੇ ਆ ਉਹ ਵੱਡੇ ਕਾਰਨ ਸਨ।
ਗੁਰਦੁਆਰਿਆਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਜੀ Punjab ਦੇ ਵਿੱਚ?
ਦੇਖੋ, ਗੁਰਦੁਆਰਿਆਂ ਦੇ ਵਿੱਚ ਸਿੱਖੀ ਦੀ ਸ਼ਰਧਾ ਆ, ਗੁਰਦੁਆਰੇ ਸਿੱਖੀ ਦੇ ਜਿਹੜੇ ਆ ਉਹ ਕੇਂਦਰ ਆ, ਤੇ ਜਦੋਂ ਗੁਰੂ ਘਰ ਨੂੰ ਜਿਹੜਾ ਆ ਨਿਸ਼ਾਨਾ ਬਣਾਇਆ ਜਾਂਦਾ ਆ ਤਾਂ ਸਿੱਖ ਨੂੰ ਸਭ ਤੋਂ ਵੱਧ ਜਿਹੜੀ ਪੀੜ ਆ, ਸੰਤਾਪ ਆ, ਉਹ ਮਿਲਦਾ ਆ। ਸੋ ਇਸ ਕਰਕੇ ਵਾਰ-ਵਾਰ ਗੁਰੂ ਘਰਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਜਾ ਰਿਹਾ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਹੋਇਆ ਸੀ, ਇਸੇ ਤਰ੍ਹਾਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰਕੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਚੋਰੀ ਕਰਕੇ ਤੇ ਬਾਅਦ ਵਿੱਚ ਅੰਗ ਪਾੜ ਕੇ ਡੇਰਾ ਸਿਰਸਾ ਦੇ ਬੰਦਿਆਂ ਦੇ ਵੱਲੋਂ ਜਿਹੜੀਆਂ ਬੇਅਦਬੀਆਂ ਜਿਹੜੀਆਂ ਆ ਉਹ ਕੀਤੀਆਂ ਗਈਆਂ ਸਨ। ਸੋ ਇਹ ਸਮੇਂ-ਸਮੇਂ ਦੇ ਉੱਤੇ ਵਾਰ-ਵਾਰ ਸਿੱਖਾਂ ਦਾ ਜਿਹੜਾ ਆ ਉਹ ਕਰੰਟ ਚੈੱਕ ਕਰਨਾ ਚਾਹੁੰਦੇ ਆ, ਤੇ ਹੁਣ ਤਾਂ ਬੇਅਦਬੀਆਂ ਇੰਨੀਆਂ ਵੱਧ ਚੁੱਕੀਆਂ ਹੋਈਆਂ ਕਿ ਬਾਦਲਾਂ ਦੇ ਰਾਜ ਵਿੱਚ ਜਿਹੜੀਆਂ ਸ਼ੁਰੂ ਹੋਈਆਂ ਸੀ ਉਹ ਕੈਪਟਨ ਦੇ ਰਾਜ ਵਿੱਚ ਵੀ ਉਸੇ ਤਰ੍ਹਾਂ ਹੋਈਆਂ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ। ਇਹ ਬਹੁਤ ਸਾਰੇ ਜਿਹੜੇ ਲੀਡਰ ਆ ਉਹ ਦਾਅਵੇ ਕਰਦੇ ਆ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਸੁਖਬੀਰ ਸਿੰਘ ਬਾਦਲ ਆ ਜਾਂ ਭਗਵੰਤ ਮਾਨ ਜਾਂ ਕੈਪਟਨ ਅਮਰਿੰਦਰ ਸਿੰਘ ਵੀ, ਕਿ ਅਸੀਂ ਪੰਜਾਬੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦੇਵਾਂਗੇ, ਪਰ ਇਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਨਹੀਂ ਹੈ, ਇਹ ਤਾਂ ਹਿਟਲਰ ਵਾਲਾ ਰਾਜ ਆ, ਇਹ ਤਾਂ ਤਾਨਾਸ਼ਾਹੀ ਇਹਨਾਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ। ਮਹਾਰਾਜੇ ਦੇ ਰਾਜ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ, ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ, ਨਾ ਗੀਤਾ ਦੀ, ਨਾ ਬਾਈਬਲ ਦੀ, ਨਾ ਕੁਰਾਨ ਸ਼ਰੀਫ ਦੀ, ਨਾ ਜੈਨੀਆਂ ਦੇ ਬੋਧੀਆਂ ਦੇ ਧਰਮ ਗ੍ਰੰਥ ਦੀ ਬੇਅਦਬੀ ਹੋਈ, ਨਾ ਕੋਈ ਕਾਤਲ, ਨਾ ਕੋਈ ਬਲਾਤਕਾਰ ਹੋਏ, ਪਰ ਇੱਥੇ ਤਾਂ ਹਰ ਰੋਜ਼ ਜਿਹੜੀ ਗੁੰਡਾਗਰਦੀ ਆ ਉਹ ਵੱਧਦੀ ਜਾ ਰਹੀ ਆ। ਸੋ ਇਹਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਰਾਜ ਆ ਉਹ ਨਹੀਂ ਕਿਹਾ ਜਾ ਸਕਦਾ। ਸੋ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਚਾਲੀ ਸਾਲਾਂ ਦਾ ਰਾਜ ਸੀ ਉਹ ਬਹੁਤ ਵਧੀਆ ਰਾਜ ਸੀ, ਤੇ ਉਸ ਰਾਜ ਨੂੰ ਬਣਾਉਣ ਦੇ ਲਈ ਸਿੱਖ ਅੱਜ ਵੀ ਜਿਹੜਾ ਆ ਉਹ ਸੰਘਰਸ਼ੀਲ ਆ।
ਅੱਜ ਅਰਦਾਸ ਕੀਤੀ ਗਈ ਸੀ।
ਹਾਂਜੀ, ਅੱਜ ਸਿੱਖ ਜਥੇਬੰਦੀਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਅਰਦਾਸ ਆ ਉਹ ਕੀਤੀ ਗਈ।
ਕੰਵਰਪਾਲ ਸਿੰਘ ਦਲ ਖਾਲਸਾ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਅਰਦਾਸ ਕੀਤੀ ਗਈ ਹੈ, ਕੀ ਮਕਸਦ ਹੈਗਾ, ਕਿਉਂਕਿ ਦੋ ਸਾਲ ਤੋਂ ਉੱਪਰ ਹੋ ਗਿਆ?
ਦੋ ਸਾਲ ਪੂਰੇ ਹੋ ਗਏ ਨੇ। ਅੱਜ ਸ਼ਾਮ ਦੇ ਪੰਜ ਵੱਜ ਕੇ ਪੰਤਾਲੀ ਮਿੰਟ ਸੀ ਜਦੋਂ ਰਹਿਰਾਸ ਸਾਹਿਬ ਦਾ ਪਾਠ ਆਰੰਭ ਹੋਣਾ ਸੀ, ਤੇ ਇੱਕ ਹਿੰਦੁਸਤਾਨ ਦੇ ਆਤੰਕਵਾਦੀ ਨੇ ਹਰਮੰਦਰ ਸਾਹਿਬ ਦੇ ਅੰਦਰ ਜੰਗਲਾ ਟੱਪ ਕੇ ਬੇਹੁਰਮਤੀ, ਬੇਅਦਬੀ ਕਰਨ ਦੀ ਨਾਪਾਕ ਕੋਸ਼ਿਸ਼ ਕੀਤੀ। ਸਿੱਖ ਰਵਾਇਤਾਂ ਅਨੁਸਾਰ ਟਾਸਕ ਫੋਰਸ ਨੇ ਉਹਨੂੰ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ, ਪਰ ਉਸ ਘਿਨੌਣੇ ਅਪਰਾਧ ਦੇ ਪਿੱਛੇ, ਗੁਨਾਹ ਦੇ ਪਿੱਛੇ ਸਾਜ਼ਿਸ਼ ਕਰਤਾ ਕੌਣ ਸੀ, ਕਿਸ ਦੀ ਸਾਜ਼ਿਸ਼ ਸੀ, ਕਿੱਥੇ ਘੜੀ ਗਈ, ਕਿਵੇਂ ਉਸ ਨੂੰ ਭੇਜਿਆ ਗਿਆ, ਉਹ ਅਜੇ ਤੱਕ ਬੁਝਾਰਤ ਹੈ, ਰਹੱਸ ਹੈ। ਸਰਕਾਰਾਂ, ਇੰਟੈਲੀਜੈਂਸ ਤੇ ਇਨਵੈਸਟੀਗੇਸ਼ਨ ਜਿਹੜੀਆਂ ਡਿਪਾਰਟਮੈਂਟਸ ਨੇ, ਸਾਰੀਆਂ ਬੁਰੀ ਤਰ੍ਹਾਂ ਨਾਕਾਮ ਰਹੀਆਂ ਨੇ, ਫੇਲ ਰਹੀਆਂ ਨੇ ਸਾਜ਼ਿਸ਼ ਨੂੰ ਅਨਅਰਥ ਕਰਨ ਲਈ, ਸਾਜ਼ਿਸ਼ ਨੂੰ ਬੇਨਕਾਬ ਕਰਨ ਲਈ। ਸਾਜ਼ਿਸ਼ਕਰਤਾ ਅੱਜ ਵੀ ਆਪਣੀ ਜਗ੍ਹਾ ਤੇ ਮਹਿਫੂਜ਼ ਬੈਠਾ ਹੋਇਆ ਹੈ ਔਰ ਉਹ ਹੱਸ ਰਿਹਾ ਸਿੱਖ ਕੌਮ ਦੇ ਉੱਤੇ, ਕਿਉਂਕਿ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਇਸ ਬੇਅਦਬੀ ਦੀ ਘਟਨਾ ਤੋਂ ਬੇਫਿਕਰ, ਅਣਜਾਣ, ਦੂਰ ਬੈਠਾ ਹੈ। ਅੱਜ ਦਲ ਖਾਲਸਾ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਅਰਦਾਸ ਕੀਤੀ ਗਈ। ਗੁਰੂ ਮਹਾਰਾਜ ਕੋਲੋਂ ਪ੍ਰਾਰਥਨਾ ਕੀਤੀ ਗਈ ਕਿ ਉਹ ਖੁਦ ਇਸ ਸਾਜ਼ਿਸ਼ ਦਾ ਪਰਦਾਫਾਸ਼ ਕਰਨ, ਆਪਣੇ ਬੱਚਿਆਂ ਨੂੰ ਤੌਫੀਕ ਤੇ ਹਿੰਮਤ ਦੇਣ ਕਿ ਉਹ ਸਾਜ਼ਿਸ਼ਕਰਤਾ ਨੂੰ ਲੱਭ ਕੇ ਇਨਸਾਫ ਕਰਨ, ਸਜ਼ਾਵਾਂ ਦੇਣ। ਦੋ ਹਜ਼ਾਰ ਇੱਕ ਦੇ ਵਿੱਚ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਸੀਗੀ। ਉਸ ਦਿਨ ਤੋਂ ਲੈ ਕੇ ਜਿਹੜੀ ਪੀੜ ਅਸੀਂ ਆਪਣੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਲੈ ਕੇ ਬੈਠੇ ਹਾਂ, ਕਿਉਂਕਿ ਇਹ ਹਮਲਾ ਗੁਰੂ ਪੰਥ ਤੇ ਸੀ, ਗੁਰੂ ਗ੍ਰੰਥ ਤੇ ਸੀ, ਸਾਡੇ ਸਾਡੀ ਰੂਹ ਤੇ ਸੀ। ਔਰ ਜਿੰਨੀ ਦੇਰ ਤੱਕ ਸਾਜ਼ਿਸ਼ਕਰਤਾ ਫੜੇ ਨਹੀਂ ਜਾਂਦੇ, ਬੇਨਕਾਬ ਨਹੀਂ ਹੁੰਦੇ ਔਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਅਸੀਂ ਇਹ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸਾਜ਼ਿਸ਼ਕਰਤਾ ਕੌਣ ਨੇ? ਸਾਜ਼ਿਸ਼ਕਰਤਾ, ਇਹ ਸਾਰਾ ਵਾਕਿਆ ਕਿਸ ਵੱਲ ਇਸ਼ਾਰਾ ਕਰ ਰਿਹਾ ਹੈ? ਉਹ ਹੈ ਭਾਰਤ ਦੇ ਖੁਫੀਆ ਤੰਤਰ ਵੱਲ, ਡੀਪ ਸਟੇਟ ਵੱਲ, ਜਿਹਨੂੰ ਡੀਪ ਸਟੇਟ ਕਹਿੰਦੇ ਨੇ, ਜਿਹਦੇ ਵਿੱਚ ਬਹੁਤ ਕੁਝ ਹੁੰਦਾ ਹੈ। ਸਿਆਸਤ, ਰਾਜਨੀਤਿਕ ਲੋਕ ਵੀ ਹੁੰਦੇ ਨੇ, ਬਿਊਰੋਕਰੇਟਸ ਵੀ ਹੁੰਦੇ ਨੇ, ਇੰਟੈਲੀਜੈਂਸ ਵੀ ਹੁੰਦੀ ਹੈ ਤੇ ਸਿਵਿਲੀਅਨਸ ਵੀ ਹੁੰਦੇ ਨੇ। ਉਹਨੂੰ ਡੀਪ ਸਟੇਟ ਕਹਿੰਦੇ ਨੇ। ਉਹਦੇ ਕੋਲ ਅਥਾਹ ਤਾਕਤਾਂ ਤੇ ਅਥਾਹ ਬਜਟ ਹੁੰਦਾ ਇਹੋ ਜਿਹੇ ਆਪਰੇਸ਼ਨਸ ਕਰਨ ਲਈ। ਉਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ, ਚੱਲ ਰਿਹਾ ਹੈ। ਉਹਨਾਂ ਨੇ ਆਪਣੀ ਹੀ ਸਰਕਾਰ ਦੇ ਦੋ ਹਜ਼ਾਰ ਉੱਨੀ ਦੇ ਨੋਟੀਫਿਕੇਸ਼ਨ ਨੂੰ ਲਾਗੂ ਨਹੀਂ ਹੋਣ ਦਿੱਤਾ ਬੰਦੀ ਸਿੰਘਾਂ ਦੇ। ਉਹ ਡੀਪ ਸਟੇਟ ਹੈ, ਸਰਕਾਰ ਦਾ ਨੋਟੀਫਿਕੇਸ਼ਨ ਨਹੀਂ ਲਾਗੂ ਹੋਣ ਦਿੱਤਾ। ਇਹ ਉਹ ਡੀਪ ਸਟੇਟ ਹੈ ਜਿਨੇ ਇੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹ ਡੀਪ ਸਟੇਟ ਹੈ ਜਿਹੜੀ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਕਰਵਾ ਰਹੀ। ਇਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ,
ਪਰ ਸਿੱਖਾਂ ਦੇ ਗੁਰਦੁਆਰਿਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹਮੇਸ਼ਾ?
ਕਿਉਂਕਿ ਉਹ ਸਿੱਖੀ ਨੂੰ ਤੇ ਸਿੱਖਾਂ ਨੂੰ ਉਹਦੀ ਰੂਹ ਦੇ ਉੱਤੇ ਜ਼ਖਮ ਦੇਣਾ ਚਾਹੁੰਦੇ ਨੇ, ਸੱਟ ਮਾਰਨਾ ਚਾਹੁੰਦੇ ਨੇ, ਤਕਲੀਫ ਦੇਣਾ ਚਾਹੁੰਦੇ ਨੇ, ਸਿੱਖਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸਿੱਖ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ। ਇਸ ਕਰਕੇ ਉਹਨਾਂ ਦਾ ਟਾਰਗੇਟ ਸਿੱਖ ਨੇ। ਪਿਛਲੇ ਜਦੋਂ ਤੋਂ ਕਿਸਾਨ ਅੰਦੋਲਨ ਜਿੱਤਿਆ, ਉਦੋਂ ਤੋਂ ਸਿੱਖ ਮੋਦੀ ਸਰਕਾਰ ਦੇ ਔਰ ਉਹਦੀ ਡੀਪ ਸਟੇਟ ਦੇ ਟਾਰਗੇਟ ਤੇ ਨੇ। ਸ਼ਾਇਦ ਸ਼ਾਇਦ ਅਸੀਂ ਸਮਝਦੇ ਹਾਂ ਔਰ ਹੋ ਸਕਦਾ ਹੈ, ਔਰ ਇੱਕ ਜਾਂਚ ਦਾ ਵਿਸ਼ਾ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਰਕਾਰ ਨੂੰ ਆਪਣੀ ਡਿਫੀਟ ਡਾਈਜੈਸਟ ਨਹੀਂ ਹੋਈ, ਹਜ਼ਮ ਨਹੀਂ ਹੋਈ ਔਰ ਉਹਨਾਂ ਨੇ ਉਸ ਤੋਂ ਬਾਅਦ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉੱਨੀ ਨਵੰਬਰ ਨੂੰ ਤਿੰਨ ਕਾਨੂੰਨ ਵਾਪਸ ਹੁੰਦੇ ਨੇ, ਅਠਾਰਾਂ ਦਸੰਬਰ ਨੂੰ ਦਰਬਾਰ ਸਾਹਿਬ ਦੇ ਉੱਤੇ ਬੇਅਦਬੀ ਦੀ ਕੋਸ਼ਿਸ਼ ਹੁੰਦੀ, ਇੱਕ ਮਹੀਨੇ ਬਾਅਦ।